ਸਤਿ ਸ਼੍ਰੀ ਅਕਾਲ ਜੀ। ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਮੈਂ ਦੇਖ ਰਿਹਾ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀਆਂ ਕੁਝ ਵੀਡੀਓਜ਼ ਕਹੀਆਂ ਜਾਂਦੀਆਂ ਕਿ ਲੀਕ ਹੋਈਆਂ ਨੇ। ਹਾਲਾਂਕਿ ਮੈਨੂੰ ਤਾਂ ਲੱਗਦਾ ਹੈ ਕਿ ਕਿਸੇ ਵੀ ਰਾਜਨੀਤਿਕ ਇਨਸਾਨ ਦੀ ਨਿੱਜੀ ਜ਼ਿੰਦਗੀ ਦੀ ਬਜਾਏ ਸਾਨੂੰ ਉਸ ਦੀ ਪੋਲੀਟੀਕਲ ਪਰਫਾਰਮੈਂਸ ਜਾਂ ਉਸ ਦੀ ਸਰਕਾਰ ਦੀ ਪਰਫਾਰਮੈਂਸ ਤੇ ਜ਼ਿਆਦਾ ਧਿਆਨ ਦੇਣਾ ਚਾਹੀਦਾ, ਉਸ ਤੇ ਸਾਨੂੰ ਕਿੰਤੂ ਪਰੰਤੂ ਸਵਾਲ ਕਰਨੇ ਚਾਹੀਦੇ। ਪਰ ਇਹ ਵੀਡੀਓਜ਼ ਤਾਂ ਖਾਸ ਤੌਰ ਤੇ AI generated ਲੱਗਦੀਆਂ, ਫੇਕ ਵੀਡੀਓਜ਼ ਲੱਗਦੀਆਂ ਨੇ ਦੇਖਣ ਨੂੰ ਜੋ ਨਜ਼ਰ ਆ ਰਹੀਆਂ। ਸੋ ਹਾਲਾਂਕਿ ਮੈਂ ਹਰ ਮੋੜ ਤੇ ਸਰਕਾਰ ਨੂੰ ਘੇਰਦਾ, ਸਰਕਾਰ ਨੂੰ ਸਵਾਲ ਕਰਦਾ, CM ਸਾਹਿਬ ਨੂੰ ਸਵਾਲ ਕਰਦਾ ਤੇ ਜਿੱਥੇ ਵੀ ਕਿਤੇ ਗਲਤ ਹੈ ਉੱਥੇ ਵੀ ਆਵਾਜ਼ ਚੱਕਦਾ ਤੇ ਅੱਗੇ ਵੀ ਜਿੱਥੇ ਹੋਣਗੇ ਉੱਥੇ ਵੀ ਤਨਦੇਹੀ ਨਾਲ ਲੜਾਈ ਲੜਦਾ ਰਹੂੰਗਾ, ਆਵਾਜ਼ ਚੱਕਦਾ ਰਹੂੰਗਾ। ਪਰ ਮੈਨੂੰ ਲੱਗਦਾ ਹੈ ਜਿਹੜੀ ਇਹ AI ਦੀ ਵੀਡੀਓਜ਼ ਫੇਕ ਬਣਾਉਣ ਦੀ ਚੀਜ਼ ਹੈ, ਇਸ ਦੇ ਖਿਲਾਫ ਵੀ ਸਾਨੂੰ ਆਵਾਜ਼ ਚੱਕਣੀ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਇਹੋ ਜਿਹਾ ਹਥਿਆਰ ਬਣ ਚੁੱਕਿਆ ਹੈ ਜਿਹੜਾ ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰ ਰਿਹਾ ਹੈ ਤੇ ਕਰ ਸਕਦਾ ਹੈ। ਸੋ ਸਰਕਾਰ ਦੇ ਵਿੱਚ ਐਡੇ ਵੱਡੇ ਅਹੁਦੇ ਤੇ ਬੈਠੇ ਲੋਕ ਅਗਰ ਇਸ ਤੋਂ ਬਚ ਨਹੀਂ ਪਾ ਰਹੇ ਤਾਂ ਇੱਕ ਆਮ ਇਨਸਾਨ ਦੀ ਜ਼ਿੰਦਗੀ ਕਿੰਨੇ ਖਤਰੇ 'ਚ ਹੈ, ਸਾਨੂੰ ਇਹ ਸੋਚਣਾ ਚਾਹੀਦਾ ਹੈ। ਸੋ ਸਰਕਾਰਾਂ ਨੂੰ ਇਹਦਾ ਸੰਗਿਆਨ ਲੈ ਕੇ ਕੋਈ ਨਾ ਕੋਈ ਇਹੋ ਜਿਹੇ ਕਾਨੂੰਨ, ਇਹੋ ਜਿਹੀ ਮੋਨੀਟਰਿੰਗ ਤੇ ਇਹੋ ਜਿਹੀ ਇਨਫੋਰਸਮੈਂਟ ਕਰਨੀ ਚਾਹੀਦੀ ਹੈ ਕਿ ਇਹੋ ਜਿਹੀ ਗਲਤ ਤਰ੍ਹਾਂ ਦੀ ਵੀਡੀਓਜ਼ ਬਣਾਉਣਾ ਕਿਸੇ ਦੇ ਹੱਕ 'ਚ ਨਾ ਹੋਵੇ, ਬਲਕਿ AI technology ਨੂੰ ਵੀ ਸਰਕਾਰ ਨੂੰ ਬੜੇ ਧਿਆਨ ਨਾਲ ਆਪਦੇ ਗੈਂਬਿਟ ਥੱਲੇ ਲੈ ਕੇ ਇਹਦੀ ਡਿਵੈਲਪਮੈਂਟ ਕਰਾਉਣੀ ਚਾਹੀਦੀ ਹੈ, ਤਾਂ ਕਿ ਕੋਈ ਇਹੋ ਜਿਹੀ ਟੈਕਨੋਲੋਜੀ ਨਾ ਬਣਾ ਬੈਠੀਏ ਜਿਹੜੀ ਕੱਲ੍ਹ ਨੂੰ ਸਾਡਾ ਹੀ ਉੱਤੇ ਹਾਵੀ ਹੋ ਜਾਏ, ਸਾਡਾ ਹੀ ਨੁਕਸਾਨ ਕਰੇ। ਸੋ ਮੈਂ ਉਮੀਦ ਕਰੂੰਗਾ ਸਾਡੀ ਸੂਬੇ ਦੀਆਂ ਤੇ ਸਾਡੀ ਦੇਸ਼ ਦੀਆਂ ਸਰਕਾਰਾਂ ਇਸ ਚੀਜ਼ ਦਾ ਸੰਗਿਆਨ ਲੈ ਕੇ ਇਹੋ ਜਿਹੀ ਗਲਤ ਪ੍ਰਥਾ ਨੂੰ ਰੋਕਥਾਮ ਕਰਨ ਲਈ ਇੱਕ ਜ਼ਿੰਮੇਵਾਰ ਰੋਲ ਨਿਭਾਉਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।